ਸਾਈਆਂ ਦੀ ਜੀ ਸਾਰੀ ਸੰਗਤ ਨੂੰ ਮੈਂ ਇੱਕ ਸ਼ੇਰ ਆਪ ਜੀ ਲਈ ਹਾਜ਼ਰ ਕਰ ਰਿਹਾ। ਆਪਣੇ ਤਨ ਦੀ ਖਬਰ ਨਾ ਕਾਈ, ਆਪਣੇ ਤਨ ਦੀ ਖਬਰ ਨਾ ਕਾਈ, ਸਾਜਨ ਖਬਰ ਲਿਆਵੇ ਕੌਣ। ਨਾ ਹੂ ਖਾਖੀ ਨਾ ਹੂ ਆਤਸ, ਨਾ ਹੂ ਖਾਖੀ ਨਾ ਹੂ ਆਤਸ, ਨਾ ਹੂ ਪਾਣੀ ਪੌਣ। ਕੁੱਪੇ ਦੇ ਵਿੱਚ ਰੋੜ ਖੜਕਦੇ, ਕੁੱਪੇ ਦੇ ਵਿੱਚ ਰੋੜ ਖੜਕਦੇ, ਮੂਰਖ ਆਖਣ ਬੋਲੇ ਕੌਣ। ਬੁੱਲ੍ਹੇ ਸਾਈਂ ਘਾਟ ਘਾਟ ਰਵਿਆਂ, ਜਿਉਂ ਆਟੇ ਵਿੱਚ ਲੂਣ। ਸਾਰੀ ਸੰਗਤ ਨੂੰ, ਦਰੂਦ ਪਾਕ ਇੱਕ ਐਸੀ ਚੀਜ਼ ਹੈ, ਜੋ ਵੀ ਪੜ੍ਹਦਾ ਹੈ, ਜੋ ਇਨਸਾਨ ਪੜ੍ਹਦਾ ਹੈ, ਬਹੁਤ ਜ਼ਿਆਦਾ ਖੁਸ਼ੀਆਂ ਪ੍ਰਾਪਤ ਕਰਦਾ ਹੈ। ਸਰਕਾਰ ਪੰਜਤਨ ਪਾਕ, ਮੀਰਾਂ ਗੌਸ ਪਾਕ ਜੋ ਫਿਰ ਕਿਰਪਾ ਉਸ ਇਨਸਾਨ ਤੇ ਕਰਦੇ ਨੇ, ਉਹ ਅੱਲਾਹ ਤਾਲਾ ਜਾਣਦਾ ਹੈ। ਜੈ ਸਾਈਆਂ ਦੀ ਜੀ।